ਕਹਿੰਦੇ ਨੇ ਬੇਟੀਆਂ ਲਕਸ਼ਮੀ ਰੂਪੀ ਅਵਤਾਰ ਹੁੰਦੀਆਂ ਨੇ, ਫਿਰ ਹਰ ਘਰ ਦੇ ਵਿੱਚ ਇਸ ਲਕਸ਼ਮੀ ਰੂਪੀ ਬੇਟੀਆਂ ਨੂੰ ਕਿਉਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ? ਤੁਸੀਂ ਤਸਵੀਰ ਦੇਖ ਰਹੇ ਹੋ ਨੀਚੇ, ਇੱਕ ਲਾਚਾਰ ਪਿਤਾ, ਹੱਥ ਵਿੱਚ ਅਰਜ਼ੀ ਹੈ, ਚਾਰਪਾਈ ਤੇ ਬੇਟੀ ਦੀ ਲਾਸ਼ ਹੈ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਸਵਾਲ ਇਹ ਵੀ ਬਣਦਾ ਤਸਵੀਰ ਨੂੰ ਦੇਖ ਕੇ ਕਿ ਅੱਜ ਵੀ ਬੇਟੀਆਂ ਜਿਹੜੀਆਂ ਨੇ ਉਹ ਦਹੇਜ ਦੀ ਬਲੀ ਚੜ੍ਹ ਜਾਂਦੀਆਂ ਨੇ, ਪਰ ਕਿਹਾ ਜਾ ਰਿਹਾ ਹੈ ਕਿ ਸਿਰਫ ਇਹ ਨਾ ਪੁੱਛੋ ਕਿ ਅੱਗ ਲੱਗਦੀ ਕਿਵੇਂ ਹੈ, ਇਹ ਵੀ ਪੁੱਛੋ ਕਿ ਆਖਿਰ ਦਹੇਜ ਦੀ ਲਾਲਚ ਦੀ ਅੱਗ ਜਿਹੜੀ ਹੈ ਉਹ ਦਿਲਾਂ ਦੇ ਵਿੱਚ ਲੱਗਦੀ ਕਿਵੇਂ ਹੈ। ਇਨਸਾਫ ਜ਼ਰੂਰ ਚਾਹੀਦਾ ਹੈ, ਪਰ ਇਹ ਸਵਾਲ ਵੀ ਪੁੱਛਣਾ ਜ਼ਰੂਰ ਬਣਦਾ ਹੈ। ਆਖਿਰ ਕਦੋਂ ਤੱਕ ਮਾਵਾਂ ਜਿਹੜੀਆਂ ਨੇ ਉਹ ਆਪਣੀ ਬੇਟੀਆਂ ਦਾ ਵਿਆਹ ਕਰਾਉਣ ਤੋਂ ਬਾਅਦ ਡਰਦੀਆਂ ਰਹਿਣਗੀਆਂ ਕਿ ਸਸੁਰਾਲ ਦੇ ਵਿੱਚ ਉਹਨਾਂ ਦੀ ਬੇਟੀ ਜਿਹੜੀ ਉਹ ਸੁਰੱਖਿਅਤ ਹੈ ਕਿ ਨਹੀਂ? ਇਹ ਸਵਾਲ ਬਾਰ-ਬਾਰ ਅੱਜ ਵੀ ਖੜਾ ਹੁੰਦਾ ਕਿ ਆਖਿਰ ਕਦੋਂ ਤੱਕ ਇਹ ਬੇਟੀਆਂ ਜਿਹੜੀਆਂ ਨੇ ਉਹ ਦਾਜ ਦੀ ਬਲੀ ਚੜ੍ਹਦੀਆਂ ਰਹਿਣਗੀਆਂ। ਇਹਨਾਂ ਤਸਵੀਰਾਂ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਿਤਾ ਜਿਹੜਾ ਹੈ ਉਹ ਐਸਐਸਪੀ ਦਫ਼ਤਰ ਪਹੁੰਚਦਾ ਹੈ ਚਾਰਪਾਈ ਤੇ ਆਪਣੀ ਬੇਟੀ ਦੀ ਲਾਸ਼ ਨੂੰ ਲੈ ਕੇ। ਸਿਰਫ ਗੱਲ ਇੰਨੀ ਹੈ ਕਿ ਉਸ ਦੇ ਸਸੁਰਾਲ ਵਾਲਿਆਂ ਨੇ ਦਹੇਜ ਦੀ ਮੰਗ ਕੀਤੀ ਹੈ, ਦਹੇਜ ਨਾ ਮਿਲਣ ਕਾਰਨ, ਨਾ ਦੇਣ ਹੋਣ ਕਾਰਨ ਪ੍ਰਤਾੜਿਤ ਕੀਤਾ ਹੈ ਤੇ ਜਿਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੀ ਤੁਸੀਂ ਅੱਜ ਵੀ ਇਸ ਚੀਜ਼ ਨੂੰ ਸਹੀ ਮੰਨਦੇ ਹੋ? ਜੇਕਰ ਤੁਹਾਨੂੰ ਲੱਗਦਾ ਹੈ ਕਿ ਕੀ ਲੜਕੀ ਵਾਲਿਆਂ ਦੀ ਕੋਈ ਗਲਤੀ ਸੀ ਜਾਂ ਕੀ ਗਲਤੀ ਸੀ, ਤੁਹਾਨੂੰ ਕਿਹੜੇ ਵਿਚਾਰ ਜਿਹੜੇ ਨੇ ਇਸ ਖਬਰ ਨੂੰ ਲੈ ਕੇ ਆਪਣੇ ਅੰਦਰੋਂ ਝੰਕਝੋੜਦੇ ਨੇ ਕਿ ਕੀ ਹੋਣਾ ਚਾਹੀਦਾ ਹੈ, ਕਿ ਅੱਜ ਵੀ ਲੜਕੀਆਂ ਸੁਰੱਖਿਅਤ ਕਿਉਂ ਨਹੀਂ ਹੈ? ਦਹੇਜ ਦੀ ਮੰਗ ਜਿਹੜੀ ਹੈ ਉਹ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ, ਸਮਾਂ ਬਹੁਤ ਬਦਲ ਚੁੱਕਿਆ, ਪਰ ਫਿਰ ਵੀ ਜਿਹੜਾ ਦਹੇਜ ਦੀ ਮੰਗ ਜਿਹੜੀ ਹੈ ਉਹ ਅੱਜ ਵੀ ਹਜੇ ਬੰਦ ਨਹੀਂ ਹੋਈ ਹੈ। ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।